ਲੱਖ ਨਿਰੰਜਨ, ਜੈ ਹੋ ਜੈ ਹੋ। ਕਰਿਆ ਭਾਈ ਕੋਈ?
ਆ ਜਾ ਭਾਈ ਬਾਬਾ, ਘਰੀਆਂ।
ਅੱਛਾ ਅੱਛਾ, ਕਰੀਓ, ਠੀਕ ਆ ਠੀਕ ਹੈ। ਹੋਰ ਭਾਈ ਬਾਬਾ ਜੀ ਠੀਕ ਹੋ?
ਹਾਂ ਜੀ, ਠੀਕ ਆ।
ਹੋਰ ਕਿਰਪਾ ਹੈ?
ਜਮਾ ਕਿਰਪਾ ਹੈ ਤੁਹਾਡੀ, ਕਿਰਪਾ ਹੈ ਹੁਣ ਤਾਂ।
ਅੱਛਾ ਅੱਛਾ ਅੱਛਾ, ਬਹਿ ਜਾਓ ਬਹਿ ਜਾਓ।
ਹਾਂਜੀ ਬਾਬਾ।
ਜੈ ਹੋ ਜੈ ਹੋ। ਮੇਰਾ ਚੱਲਦਾ ਚੱਲਦਾ ਗੱਲਬਾਤ ਹੋ ਗਈ, ਮਹਾ ਬਾਬੇ ਦਾ ਦਰਸ਼ਨ ਕਰ ਚੱਲੀਏ, ਚੱਲ ਕੋਈ ਕਿਸੇ ਦਾ ਭਲਾ ਹੋ ਜਾਊਗਾ।
ਹਾਂ ਬਾਬਾ, ਭਲਾ ਕਰੋ।
ਤੇਰੀ ਭਲਾ ਕਰਨਾ ਆਇਆ ਤੇ ਬਾਬੇ ਨੂੰ ਖਾਲੀ ਨਾ ਮੋੜੀ, ਕੋਈ ਦਾਨ ਦਕਸ਼ਨਾ ਬਾਅਦ ਦੇ ਵਿੱਚ ਲੈ ਕੇ ਜਾਊਂ। ਪਹਿਲਾਂ ਆਪਾਂ ਤੈਨੂੰ ਥੌਲਾ ਥੱਪਾ ਕਰ ਦਈਏ, ਸਾਰਾ ਘਰ ਦੇ ਉੱਤੋਂ ਕੀਲ ਕਰ ਦਈਏ ਤੇਰਾ। ਹੋਰ ਪਰਿਵਾਰ ਸੁਖੀ ਬਸਦਾ?
ਠੀਕ ਆ ਬਾਬਾ।
ਕੌਣ ਕੌਣ ਆ ਆਪਣੇ ਪਰਿਵਾਰ ਦੇ ਵਿੱਚ?
ਆਪਣੇ ਪਰਿਵਾਰ ਦੇ ਚਾਰ ਜਣੇ ਆ ਜੀ, ਪੰਜ ਜਣੇ ਮੈਂਬਰ।
ਠੀਕ ਹੈ। ਹੋਰ ਬਾਲ ਬੱਚੇ ਵਧੀਆ ਸੈੱਟ ਨੇ?
ਵਧੀਆ ਸੈੱਟ ਨੇ ਜੀ।
ਠੀਕ ਹੈ ਠੀਕ ਹੈ। ਹੋਰ ਵਧੀਆ ਘਰ-ਬਾਰ ਸਾਰਾ ਠੀਕ ਠਾਕ ਹੈ?
ਠੀਕ ਠਾਕ ਹੈ।
ਕਿਵੇਂ ਮੈਂ ਤੇਰੇ ਸੁਣਿਆ ਕਹਿੰਦੇ ਸਰੀਰ ਦੇ ਵਿੱਚ ਦਰਦ ਵਾਲਾ ਜ਼ਿਆਦਾ ਹੁੰਦਾ।
ਹਾਂ, ਗੋਡਿਆਂ 'ਚ ਦਰਦ ਹੁੰਦਾ ਜੀ।
ਅੱਛਾ, ਜੇ ਤੇਰੇ ਗੋਡੇ ਕਰ ਦਈਏ ਚਾਲੂ, ਲਾ ਦਈਏ ਤੈਨੂੰ ਭੱਜਣ ਮਿਲਖਾ ਸਿੰਘ ਵਾਂਗੂ, ਮੰਨੇ ਬਾਬਿਆਂ ਨੂੰ ਫਿਰ?
ਹਾਂ, ਮੰਨਾਂਗੇ ਬਾਬਾ ਪੂਰਾ।
ਅੱਛਾ, ਤੈਨੂੰ ਇੱਕ ਮੈਂ ਕੱਲ੍ਹ ਨੂੰ ਆਉਂਦਾ ਹੋਇਆ ਇੱਕ ਜੜੀ ਬੂਟੀ ਦੇ ਕੇ ਜਾਊਂਗਾ।
ਅੱਛਾ ਬਾਬਾ।
ਹਾਂ, ਤੇਰੀ ਕਿਰਪਾ ਹੋ ਜੂ ਤੇਰੇ ਤੇ ਬਹੁਤ, ਤੇਰਾ ਸਰੀਰ ਐਂ ਟੱਲੀ ਵਰਗਾ ਕਰ ਦੂੰਗਾ।
ਹਾਂ, ਤੰਗ ਰਹਿਣਾ ਬਾਬਾ ਪੂਰਾ।
ਤੇਰੇ ਪੈਰ ਦੀ ਉਂਗਲ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਤੇਰਾ ਕੁਝ ਵੀ ਨਹੀਂ ਦੁਖਣਾ। ਸਰੀਰ ਐਨ ਮੋਢੇ ਗੋਡੇ ਤੇਰੇ ਟੱਲੀ ਵਰਗੇ ਬਣਾ ਦੂੰਗਾ।
ਅੱਛਾ ਬਾਬਾ। ਚੰਗਾ ਬਾਬਾ, ਮਾਣ ਕਰਾਂਗੇ ਤੇਰਾ ਪੂਰਾ।
ਹਾਂ, ਤੇਰੇ ਮਾਇਆ ਕਹਿੰਦਾ ਆਉਂਦੀ ਬਹੁਤ ਆ, ਜਾਂਦੀ ਬਹੁਤ ਛੇਤੀ ਹੈ।
ਹਾਂ, ਜਾਂਦੀ ਛੇਤੀ ਹੈ।
ਇਹ ਤਾਂ ਭਾਈ ਕਿਰਪਾ ਹੋ ਗਈ ਫਿਰ ਤੇਰੇ ਤੇ। ਨਾ ਤੂੰ ਦਾਨ ਦਕਸ਼ਨਾ ਨਹੀਂ ਕਰਦਾ ਸਾਧੂ ਸੰਤਾਂ ਨੂੰ, ਪੁੱਠਾ ਤਾਂ ਨਹੀਂ ਬੋਲਦਾ ਕਿਸੇ ਨੂੰ?
ਨਾ ਜੀ, ਪੁੱਠਾ ਨਹੀਂ ਬੋਲਦੇ।
ਹਾਂ, ਜੇ ਕੋਈ ਸਾਧੂ ਮੇਰੇ ਵਰਗਾ ਠੱਗਾ ਉਹਨਾਂ ਨੂੰ ਦੇ ਦਿਆ ਕਰ 150, ਮੋੜ ਦਿਆ ਕਰ, ਮੱਥਾ ਟੱਪ ਦਿਆ ਕਰ, ਤੁਰ ਜੂ। ਹੋਰ ਕਿਸੇ ਸਾਧੂ ਸੰਤੂ ਨੂੰ ਬੋਲਦਾ ਨਹੀਂ ਬਾਬਾ ਤੇਰੇ ਮੈਂ ਬਹਿ ਜਾ, ਕੋਈ ਨਹੀਂ।
ਲੈ ਬਾਬਾ ਫਿਰ ਤੂੰ। ਅੱਛਾ ਬਾਬਾ।
ਹਾਂ, ਕਿਰਪਾ ਕਰ ਦਾਂਗੇ ਤੇਰੇ ਤੇ, ਐਵੇਂ ਖਾਲੀ ਨਾ ਮੋੜੀ।
ਅੱਛਾ ਬਾਬਾ।
ਮੈਂ ਤਾਂ ਭੰਡਾਰਾ ਲਾਉਣਾ ਅਸੀਂ ਤਾਂ ਇੱਕ ਸਾਧੂ ਸੰਤਾਂ ਦੇ ਵਿੱਚ ਤੇਰੀ ਦਾਨ ਦਕਸ਼ਨਾ ਪਵਾਵਾਂਗੇ।
ਖਾਲੀ ਨਹੀਂ ਮੁੜੀਦਾ। ਅੱਛਾ ਬਾਬਾ। ਅੱਛਾ ਬਾਬਾ।
ਹਾਂ, ਜਵਾਬ ਨਾ ਦਿਆ ਕਰ ਕਿਸੇ ਨੂੰ।
ਮੈਂ ਜਵਾਬ ਨਹੀਂ ਦਿੰਦੇ ਬਾਬਾ।
ਹਾਂ, ਪੁੰਨ ਧਰਮ ਕਰ ਲਿਆ ਕਰ।
ਕਰਦੇ ਆ ਬਾਬਾ ਪੂਰਾ।
ਹਾਂ, ਹੋਰ ਬਾਲ ਬੱਚੇ ਵਧੀਆ ਸੈੱਟ ਨੇ? ਹੈ, ਬਹੁਤ ਬਹੁਤ ਕਿਰਪਾ ਹੋ ਜੂ।
ਹਾਂ, ਸਿੱਟ ਨੇ ਬਾਬਾ।
ਜੈ ਬਾਬਾ। ਲੈ ਤੇਰੇ ਤੇ ਕਰਦੀ ਏ ਕਿਰਪਾ, ਆਪਾਂ ਇੱਕ ਮੰਤਰ ਪੜ੍ਹ ਦਿੰਨੇ ਆ, ਤੇਰੇ ਗੋਡੇ ਚਾਲੂ ਕਰ ਦੂੰਗਾ।
ਅੱਛਾ ਬਾਬਾ। ਅੱਛਾ ਬਾਬਾ।
ਜੈ ਬਾਬਾ। ਟੱਲਮ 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 ਕਰਦੇ ਬਾਬੇ ਦੇ ਗੋਡੇ ਚਾਲੂ, ਤਾਂ ਹੀ ਲਵਾਂਗੇ ਬਾਬੇ ਤੋਂ ਠੋਲੂ। ਜੇ ਨਹੀਂ ਗੋਡੇ ਚੱਲੇ ਇਹ ਤਾਂ ਮਗਰ ਪੈ ਜੂ ਲੈ ਕੇ ਟੰਬਾ। ਜੈ ਹੋ। ਵਾਹ ਤਿਆਰ ਤੇਰੇ ਟਾਬਰੇ ਕਰਦੇ ਕਿਰਪਾ। ਜੈ ਹੋ।
ਜੈ ਹੋ ਬਾਬਾ।
ਆ ਜਾ ਆ ਜਾ ਆ ਜਾ, ਸਾਰੇ ਸਰੀਰ ਦੇ ਕਸ਼ਟ ਚੱਕ ਦੇ, ਮਾਇਆ ਦਾ ਖਜ਼ਾਨਾ ਭਰ ਦੇ ਬਾਬੇ ਦਾ, ਕਰਦੇ ਕਿਰਪਾ ਘਰ ਦੇ ਵਿੱਚ,
ਹਾਂ ਬਾਬਾ ਚੱਕੋ। ਹਾਂ ਬਾਬਾ, ਕਰੋ।
ਕਿਰਪਾ ਹੋ ਜੂ ਬਾਬਾ ਤੇਰੇ। ਲੈ ਤਾਹਾਂ ਤੋਂ ਆਵਾਜ਼ ਜੁੜੀ ਸੀ ਜੀ ਪ੍ਰਮਾਤਮਾ ਨਾਲ, ਸਿੱਧੀ ਲਿਵਲੀਨ ਲੱਗੀ ਤੀ।
ਅੱਛਾ ਬਾਬਾ।
ਉਹ ਕਹਿੰਦਾ ਬਾਰੇ ਨਾਰੇ ਨੇ ਆਉਣ ਵਾਲੇ ਚਾਨਣ 'ਚ ਚਾਨਣੇ ਚਾਨਣ, ਖੁਸ਼ੀਆਂ ਆਉਣ ਵਾਲੀਆਂ ਨੇ ਤੁਹਾਡੇ ਘਰ ਦੇ ਵਿੱਚ ਬੱਚਾ।
ਅੱਛਾ ਬਾਬਾ। ਅੱਛਾ ਬਾਬਾ। ਅੱਛਾ ਬਾਬਾ।
ਹਾਂ, ਘਰ ਤੁਹਾਡਾ ਖੁਸ਼ੀਆਂ ਨਾਲ ਭਰ ਜੂਗਾ। ਬਹੁਤ ਕਿਰਪਾ ਬਾਬੇ ਦੀ, ਸਿੱਧਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਵਧੀਆ ਐ ਕਿਰਪਾ ਬਾਬੇ ਦੀ, ਗੋਡੇ ਗੋਡੇ ਤੇਰੇ ਕਿਧਰੇ ਵਗ ਜਾਣਗੇ ਤਾਂ ਤੂੰ ਮਾਂ।
ਅੱਛਾ ਬਾਬਾ। ਅੱਛਾ ਬਾਬਾ।
ਹਾਂ, ਤੂੰ ਕਿਰਪਾ ਜਮਾ ਹੀ ਹੈ।
ਤੂੰ ਮਾਇਆ ਬਾਬੇ ਨੂੰ ਦੇ ਦਿਆ ਕਰ, ਦਾਨ ਦਕਸ਼ਨਾ ਕਰ ਦਿਆ ਕਰ। 21,000 ਰੁਪਈਆ ਲੈਣ ਲੱਗੂਗਾ ਬਾਬਾ ਤੇਰਾ, ਸਾਰੇ ਘਰ ਦਾ ਢਾਲਾ ਟੱਪਾ ਕਰ ਦਾਂਗੇ।
ਅੱਛਾ ਬਾਬਾ, ਜਦੋਂ ਫਾਇਦਾ ਹੋ ਗਿਆ ਫਿਰ ਉਦੋਂ ਕਿ ਪਹਿਲਾਂ?
ਉਹ ਬਾਬਾ ਯਾਰ ਫਾਇਦਾ ਫੂਦਾ ਤਾਂ ਫੇਰ ਹੋਊਗਾ, ਫਾਇਦਾ ਤਾਂ ਕਿਹੜਾ ਹੋਣਾ, ਇਹਦਾ ਲੈ ਕੇ ਸਾਧ ਭਾਜੂਗਾ, ਇਹਦਾ ਕਿੱਥੇ ਹੋਣਾ? ਫਾਇਦਾ ਹੋਣ ਨੂੰ ਇਹ ਮਲੰਗ ਕਾਹਨੂੰ ਫਿਰਦਾ ਜੀ, ਫਾਇਦਾ ਹੋਇਆ ਹੁੰਦਾ। ਲੈ ਬਾਬਾ ਤੇਰੀ ਕਰ ਦਾਂਗੇ ਕਿਰਪਾ, ਆਪਾਂ ਲਾਉਣਾ ਭੰਡਾਰਾ ਉੱਥੇ, ਇੱਕ ਟੀਨ ਦੇਸੀ ਘਿਓ ਦਾ ਦੇ ਦੀ, ਇੱਕ ਖੰਡ ਦੀ ਬੋਰੀ ਦੇ ਦੀ, 21,000 ਰੁਪਇਆ ਦੇ ਦੇ ਬਾਬਿਆਂ ਨੂੰ।
ਅੱਛਾ ਬਾਬਾ, ਅੱਛਾ ਬਾਬਾ। ਬਾਬਾ ਐ ਕਿੱਥੇ ਝਾੜਾਂ ਦੇ ਲੱਗਦੇ ਨੇ, ਤੇਰੇ ਵਰਗਾ 100 ਮਲੰਗ ਆਉਂਦਾ।
ਉਹ ਕਦੇ ਵੀ ਸਾਧੂ ਸੰਤ ਨੂੰ ਪੁੱਠਾ ਨਾ ਬੋਲਿਆ ਕਰ, ਝਾੜਾਂ ਨੂੰ ਵੀ ਲੱਗਣ ਲਾ ਦੇਣਗੇ ਬਾਬੇ, ਝਾੜਾਂ ਨੂੰ ਵੀ ਲੱਗਣ ਲਾ ਦੇਣਗੇ ਬਾਬੇ।
ਨਾ ਬਾਬਾ, ਅਸੀਂ ਨਹੀਂ ਦਿੰਦੇ, ਜੇ ਲਿਜਾਣਾ 100 ਰੁਪਏ ਲੈ ਜਾ, ਅਸੀਂ ਨਹੀਂ ਦਿੰਦੇ ਇੰਨਾ ਕੁਛ। ਸਾਡੇ ਕੋਲ ਇੰਨਾ ਕੁਛ ਕਿੱਥੇ ਹੈ?
ਉਹ ਬਾਬੇ ਝਾੜਾਂ ਨੂੰ ਵੀ ਲੱਗਣ ਲਾ ਦੇਣਗੇ।
ਨਹੀਂ ਬਾਬਾ, ਝਾੜਾਂ ਦੇ ਲੱਗਦੇ ਨੇ ਕਿਤੇ, ਇੰਨੇ ਪੈਸੇ ਕਿੱਥੇ ਨੇ ਸਾਡੇ ਕੋਲੇ? ਇਹ ਤਾਂ ਪਹਿਲੀ ਤੰਗ ਆ।
ਉਹ ਬਾਬਾ ਪੁੱਠਾ ਨਹੀਂ ਬੋਲੀਦਾ ਸਾਧੂ ਸੰਤ ਨੂੰ ਕਿਸੇ ਨੂੰ।
ਨਾ ਬਾਬਾ, ਅਸੀਂ ਨਹੀਂ ਪੈਸਾ ਪੂਸਾ ਦਿੰਦੇ ਇੰਨਾ। ਤਾਂ 100 ਰੁਪਏ ਲੈ ਜਾਣਾ ਲੈ, ਅੱਜ ਤਾਂ 11 ਵੀ ਨੀ ਦਿੰਦੇ, 100 ਰੁਪਏ ਲੈ ਜਾਣਾ ਲੈ ਜਾ, ਤੇਰੇ ਵਰਗਾ 100 ਆਉਂਦਾ ਮਲੰਗ।
ਚੱਲ 11,000 ਦੇ ਦੇ, 11 ਦੇ ਦੇ ਬਾਬਿਆਂ ਨੂੰ। ਚੱਲ 5000 ਦੇ ਦੇ ਬਾਬਿਆਂ ਨੂੰ।
ਨਾ 5 ਵੀ ਨੀ ਦਿੰਦੇ, 100 ਰੁਪਏ ਤੋਂ ਘੱਟ ਵੱਧ ਦਿੰਦੇ ਨਹੀਂ ਤੈਨੂੰ।
ਚੱਲ ਪਊਏ ਜੋਗਰੇ ਬਣਨਗੇ, 100 ਲੈ ਲੈ ਯਾਰ। ਚੱਲ ਦੇ ਦੇ ਬਾਬਾ, 200 ਕਰ ਦੇ ਯਾਰ, 200 ਦਾ ਕਰ ਦੇ।
ਚੱਲ 200 ਤਾਂ ਕਰ ਦੇਣਾ ਬਾਬਾ।
ਲੈ ਬਣ ਗਈ ਬੋਤਲ, ਮੁਰਗਾ ਹੋਰ ਹੀਲਾ ਕਰ ਲਾਂਗੇ।
ਲੈ ਬਾਬਾ 200 ਚੱਲ ਇੰਨਾ ਕੁ ਤੇਰਾ ਧੰਨ।
ਉਹ ਭਗਤਾ ਜੇ ਤੂੰ 11 ਦੇ ਦਿੰਦਾ ਤੇਰਾ ਖਜ਼ਾਨਾ ਭਰ ਦਿੰਦੇ, ਤੇਰਾ ਕਿਰਪਾ ਕਰ ਦਿੰਦੇ ਬਾਬੇ ਦੀ।
ਕੋਈ ਨਹੀਂ ਬਾਬਾ, ਫੇਰ ਜਿੱਦੇ ਆ ਗਿਆ ਖੁੱਲ੍ਹਾ ਖਜ਼ਾਨਾ ਤੇ ਖੁੱਲ੍ਹਾ ਖਜ਼ਾਨਾ ਆ ਗਿਆ ਫੇਰ ਭਰ ਦਾਂਗੇ।
ਚੱਲ ਮਰਜ਼ੀ ਆ ਭਾਈ, ਰੱਬ ਭਲਾ ਕਰੇ ਤੇਰਾ। ਜੈ ਹੋ ਸੰਤਾਂ ਦੀ ਜੈ ਹੋ, ਰੱਬ ਖਜ਼ਾਨੇ ਭਰਪੂਰ ਰੱਖੇ ਤੇਰੇ। ਚੱਲ ਬਾਬਾ ਬੋਤਲ ਜੋਗਰਾ ਬਣਿਆ, ਮੁਰਗਾ ਕਿਤੋਂ ਹੋਰ ਹੀਲਾ ਕਰ ਲਾਂਗੇ, ਬਾਬਿਆਂ ਨੇ ਤਾਂ ਚੱਲੀ ਜਾਣਾ। ਜੈ ਹੋ।